ਬਈ ਜੇ ਮੂਸੇ ਵਾਲਾ ਬਾਈ ਜਿਉਂਦਾ ਹੁੰਦਾ ਨਾ, ਜਿਹੜਾ ਟਰੰਪ ਨੇ ਪੰਜਾਬੀ ਡਿਪੋਰਟ ਕਰਿਆ, ਇਹ ਚੀਜ਼ ਉੱਤੇ ਕੋਈ ਦਾ ਕੋਈ ਗਾਣਾ ਜ਼ਰੂਰ ਆਉਂਦਾ। ਚਲੋ ਬਾਈ ਦਾ ਹੈ ਨਹੀਂ, ਆਪਾਂ ਨੇ ਦੋ ਸੌ ਪਚਾਨਵੇਂ ਟੂ ਬਣਾਇਆ, ਸੁਣ ਕੇ ਦੱਸੋ ਕਿਵੇਂ ਲੱਗਿਆ।
ਆਓ ਚਾਲੀ ਚਾਲੀ ਲੱਖ ਲਾ ਕੇ ਬਾਹਰ ਆਏ ਸੀ, ਸਿਰਾਂ ਉੱਤੇ ਕਰਜ਼ੇ ਦੇ ਬੋਝ ਪਾਏ ਸੀ। ਮਾੜੇ ਟਾਈਮ ਅੱਤੇ ਸਰਕਾਰਾਂ ਦੇ ਸਤਾਏ, ਬੜੀ ਕਰਤੇ ਪੰਜਾਬ ਜਿਹੜੇ ਛੱਡ ਆਏ ਸੀ। ਦੁਨੀਆ ਦਾ ਪੜ ਕੇ ਮਜ਼ਾਕ ਕਾਸ ਤੋਂ, ਮੇਰੇ ਦਿੰਦਾ ਸਾਰਾ ਹੀ ਪੰਜਾਬ ਕਾਸ ਤੋਂ। ਆਪਣੇ ਹੀ ਸੀਗੇ ਜੋ ਪਰਾਏ ਕਰਤੇ, ਦਿੰਦੇ ਨਹੀਂ ਉਹ ਇਸ ਦਾ ਜਵਾਬ ਕਾਸ ਤੋਂ। ਮੀਡੀਆ ਨੇ ਗੱਲਾਂ ਜਮਾ ਸਿਰੇ ਲਾਤੀਆਂ, ਰੋਂਦੀਆਂ ਸੀ ਮਾਮਾ ਟੀਵੀ ਤੇ ਦਿਖਾਤੀਆਂ। ਫੇਮ ਦੀ ਆ ਭੁੱਖ ਕੱਲੀ ਸਿਰ ਤੇ ਚੜੀ, ਕਈਆਂ ਨੇ ਤਾਂ ਪੌਡਕਾਸਟਾਂ ਬਣਾਤੀਆਂ। ਦੁਨੀਆ ਦਾ ਪੜ ਕੇ ਮਜ਼ਾਕ ਕਾਸ ਤੋਂ, ਮੇਰੇ ਦਿੰਦਾ ਸਾਰਾ ਹੀ ਪੰਜਾਬ ਕਾਸ ਤੋਂ। ਆਪਣੇ ਹੀ ਸੀਗੇ ਜੋ ਪਰਾਏ ਕਰਤੇ, ਦਿੰਦੇ ਨਹੀਂ ਉਹ ਇਸ ਦਾ ਜਵਾਬ ਕਾਸ ਤੋਂ। ਮੀਡੀਆ ਨੇ ਗੱਲਾਂ ਜਮਾ ਸਿਰੇ ਲਾਤੀਆਂ, ਰੋਂਦੀਆਂ ਸੀ ਮਾਮਾ ਟੀਵੀ ਤੇ ਦਿਖਾਤੀਆਂ। ਫੇਮ ਦੀ ਆ ਭੁੱਖ ਕੱਲੀ ਸਿਰ ਤੇ ਚੜੀ, ਕਈਆਂ ਨੇ ਤਾਂ ਪੌਡਕਾਸਟਾਂ ਬਣਾਤੀਆਂ।